ਹਾਂਜੀ, ਸਤਿ ਸ੍ਰੀ ਅਕਾਲ ਜੀ। ਜਿੱਦਾਂ ਕਿ ਪਹਿਲਾਂ ਵੀ ਆਪਾਂ ਸਤਾਲੇ ਦੀ ਜਾਣਕਾਰੀ ਬਾਰੇ ਵੀਡੀਓ ਪਾਈਆਂ ਸੀ ਤੇ ਇਹ ਵੀ ਉਹਦੇ ਨਾਲ ਰਲਦੀ ਮਿਲਦੀ ਵੀਡੀਓ ਹੈਗੀ ਆ। ਇਹਦੇ ਵਿੱਚ ਆਪਾਂ ਦਿਖਾਵਾਂਗੇ ਕਿ ਸਤਾਲੇ 'ਚ ਸਫਾਈ ਕਿੱਦਾਂ ਹੁੰਦੀ ਹੈ। ਇੰਨਾ ਜ਼ਿਆਦਾ ਵੱਡਾ ਜਿੱਦਾਂ ਗਰੁੱਪ ਹੈ ਗਾਈਆਂ ਦਾ। ਆਹ ਦੇਖੋ, ਇੱਕ ਸਾਈਡ ਤੇ ਕਰਾਹ ਵਾਂਗੂ ਇਹਨੂੰ ਰੂਸਪਾ ਕਹਿੰਦੇ, ਛੋਟੀ ਜਿਹੀ ਮਸ਼ੀਨ ਲੱਗੀ ਹੋਈ ਹੈ। ਤੇ ਇਹ ਜਿਹੜਾ ਗਾਈਆਂ ਦਾ ਗਰੁੱਪ ਹੈ, ਜਿੱਦਾਂ ਆਹ ਦੇਖਿਓ, ਇਹਦੇ ਵਿੱਚ ਜਿੱਦਾਂ ਵੀ ਆ ਕੁਛ ਖਿੱਲਰਿਆ ਪਿਆ ਆ, ਇੱਥੋਂ ਇਹਦਾ ਸਵਿੱਚ ਜਿਹੜਾ ਔਨ ਹੋ ਜਾਂਦਾ। ਇਹਨੂੰ ਦੋ ਜਾਂ ਤਿੰਨ ਵਾਰੀ ਦਿਨ ਦੇ ਵਿੱਚ ਇੱਦਾਂ ਔਨ ਚਲਾ ਦਈਦਾ ਹੈ, ਤਾਂ ਕਿ ਇੱਥੇ ਜਿਹੜਾ ਜਿੰਨਾ ਵੀ ਅੰਦਰ ਗੋਹਾ, ਇਹਨੂੰ ਇੱਥੇ ਇਟਲੀ 'ਚ ਮਹਿਰ ਦਾ ਕਹਿ ਦਿੰਦੇ ਆ, ਜਿੱਦਾਂ ਤੇ ਸੁੱਕ ਪਾਈ ਆਲੇ ਦੁਆਲੇ ਇਹਨੂੰ ਪਾਲੀਆ ਕਹਿੰਦੇ ਆ। ਨਾਲ ਜਿੱਦਾਂ ਵੀ ਡਿੱਗਿਆ ਹੁੰਦਾ ਗਾਈਆਂ ਦੇ ਚੱਲਣ ਫਿਰਨ, ਉਹ ਸਾਰੇ ਦਾ ਸਾਰਾ ਖਿੱਚ ਕੇ ਇਹ ਇੱਕ ਸਾਈਡ ਨੂੰ ਇੱਦਾਂ ਬਾਹਰਲੇ ਪਾਸੇ ਲੈ ਕੇ ਜਾਂਦਾ। ਜਿੱਦਾਂ ਆਹ ਇਹਦਾ ਦੂਸਰੀ ਸਾਈਡ ਆ, ਦੋਨਾਂ ਸਾਈਡ 'ਤੇ ਲੱਗੇ ਆ। ਐਂ ਦੇਖੋ ਕਿੱਦਾਂ ਕਲੀਨ ਕਰ ਦਿੱਤਾ ਹੈਗਾ ਇਹਨੇ, ਸਾਰੀ ਦੀ ਸਾਰੀ ਇੱਦਾਂ ਸਫਾਈ ਕਰ ਦਿੰਦਾ ਹੈਗਾ ਦੋ ਤਿੰਨ ਵਾਰੀ ਦਿਨ ਦੇ ਵਿੱਚ ਇਹਨੂੰ ਚਲਾ ਕੇ। ਤੇ ਇਹਦੇ ਜਿਹੜਾ ਗਰੁੱਪ ਹੈ, ਇਹਦੇ ਬਾਹਰਲੇ ਪਾਸੇ ਤੁਸੀਂ ਦੇਖੋਗੇ ਅੱਗੇ ਆਹ ਦੇਖੋ ਇੱਕ ਨਾਲਾ ਬਣਿਆ ਵੱਡਾ ਸਾਰਾ, ਉਹਦੇ ਵਿੱਚ ਇਹ ਚੱਲ ਜਾਂਦਾ ਸਾਰਾ। ਤੇ ਇਹਦੇ ਨਾਲੇ ਨੂੰ ਵੀ ਕਲੀਨ ਕਰ ਦਿੰਦੇ ਆ ਤਾਂ ਕਿ ਇਹ ਓਵਰਫਲੋ ਨਾ ਹੋਵੇ, ਕਿਉਂਕਿ ਇਹਦੇ ਅੱਗੇ ਇੱਕ ਗਟਰ ਬਣਿਆ ਹੋਇਆ, ਇੱਥੇ ਜੈਕ ਲੱਗਾ ਆ, ਇਹਦੇ ਨਾਲ ਇੱਕ ਚੈਨ ਆ ਵਾਲੀ, ਇਹ ਸਾਰਾ ਹੀ ਹੌਲੀ ਹੌਲੀ ਖਿੱਚ ਕੇ ਵੱਡਾ ਗਟਰ ਆ ਵੱਡਾ ਸਾਰਾ ਅੱਗੇ, ਉਹਦੇ ਗਟਰ ਦੇ ਵਿੱਚ ਲੈ ਕੇ ਜਾਣਾ ਇਹਨੂੰ ਸਾਰੇ ਨੂੰ, ਤਾਂ ਕਿ ਅੱਗੇ ਦੁਬਾਰਾ ਜਦੋਂ ਚੱਲੂਗਾ ਤਾਂ ਇਹ ਓਵਰਫਲੋ ਨਾ ਹੋਵੇ। ਆਹ ਇੱਕ ਸਾਈਡ ਦੇ ਵਿੱਚ ਪਾਣੀ ਥੋੜ੍ਹਾ ਮਿਕਸ ਹੁੰਦਾ ਹੈ। ਤੇ ਹੁਣ ਇਹਦੇ ਵਿੱਚ ਟਰੈਕਟਰ ਦੇ ਨਾਲ ਇੱਕ ਮਸ਼ੀਨ ਲਾ ਕੇ ਇਹਨੂੰ ਚਲਾਉਂਗੇ। ਇਹਦੇ ਵਿੱਚ ਜਦੋਂ ਆਹ ਦੇਖਿਓ, ਇਹਦੇ ਵਿੱਚ ਆਹ ਘੁਮਾ ਦਿੱਤੀ ਹੈ, ਐਨ ਚੰਗੀ ਤਰ੍ਹਾਂ ਘੁਮਾ ਕੇ ਇਹਦੇ ਤੇ ਪਤਲਾ ਹੋ ਜਾਣਾ, ਤਾਂ ਕਿ ਇਹਨੂੰ ਇੱਥੋਂ ਲੋਡ ਕਰਨਾ ਸੌਖਾ ਹੋ ਜਾਵੇ। ਜਦੋਂ ਸੰਘਣਾ ਉਹਨੂੰ ਚੱਕਣਾ ਔਖਾ ਹੋ ਜਾਂਦਾ। ਟੈਂਕਰ ਆ ਗਿਆ, ਵਿੱਚ ਪਾਈਪ ਲੱਗਾ ਆ, ਦੇਖੋ ਸਾਰਾ ਟੈਂਕਰ ਭਰ ਕੇ ਜਿੱਥੇ ਵੀ ਕਿਤੇ ਖੇਤਾਂ ਦੇ ਵਿੱਚ ਜਿੱਦਾਂ ਢੇਰ ਦੀ ਲੋੜ ਹੁੰਦੀ ਹੈ, ਉੱਥੇ ਛਿੜਕਾਅ ਕਰ ਦਿੰਦੇ ਆ ਤੇ ਇੱਥੋਂ ਲੈ ਜਾਂਦੇ। ਉਸ ਤੋਂ ਇਲਾਵਾ ਜਿਹੜੇ ਛੋਟੇ ਕੋਈ ਗਰੁੱਪ ਹੁੰਦੇ ਆ, ਜਿੱਦਾਂ ਛੋਟੇ ਬੱਚੇ ਆ, ਵੱਛੇ ਵੱਛੀਆਂ, ਉਹਨਾਂ ਦੇ ਜਿਹੜਾ ਛੋਟੇ ਬਾਕਸ ਉਹਨਾਂ ਵਿੱਚ ਉਹ ਨਹੀਂ ਲੱਗਾ ਹੈਗਾ ਰੂਸਪਾ, ਤੇ ਉੱਥੇ ਮੈਰਲੋ ਜਿਹਨੂੰ ਜੇ ਸੀ ਬੀ ਵਾਂਗੂ ਹੁੰਦੀ ਜਿਹੜੀ, ਉਹ ਚੱਕ ਕੇ ਜਿੰਨਾ ਵੀ ਗੋਹਾ ਹਫ਼ਤੇ ਕੁ ਬਾਅਦ ਆ ਸਾਰੇ ਦਾ ਸਾਰਾ ਉਹਨਾਂ ਸਫਾਈ ਕਰ ਦਿੰਦੇ ਆ। ਆਹ ਹੁਣ ਇੱਥੇ ਚੂਨਾ ਪਾ ਤਾ ਚੱਕ ਕੇ ਉਹ ਸਾਰਾ ਸਾਫ਼ ਕਰਕੇ, ਤੇ ਇੱਥੇ ਬਾਅਦ ਵਿੱਚ ਸੁੱਕ ਪਾ ਦੇਣੀ ਹੈਗੀ ਆ। ਵੱਛੇ ਇਸ ਟਾਈਮ ਸਾਈਡ 'ਤੇ ਬਾਹਰ ਕੱਢੇ ਹੋਏ ਆ ਉਹ ਦੇਖੋ, ਤੇ ਆਹ ਸੁੱਕ ਪਾ ਕੇ ਛੱਡ ਦਿੱਤੇ ਆ। ਤੇ ਇੱਦਾਂ ਦੀਆਂ ਸਤਾਲੇ ਦੇ ਬਾਰੇ ਹੋਰ ਵੀ ਵੀਡੀਓ ਜਾਣਕਾਰੀ ਜਾਂ ਕਿ ਇਟਲੀ ਦੇ ਵਿੱਚ ਜਦੋਂ ਵੀ ਇੱਦਾਂ ਦੀਆਂ ਵੀਡੀਓ ਹੋਰ ਆਪਾਂ ਬਣਾਵਾਂਗੇ, ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇੱਦਾਂ ਦੀਆਂ ਹੋਰ ਜਾਣਕਾਰੀ ਵੀਡੀਓ, ਜਿੱਦਾਂ ਵੱਛੇ ਆ ਛੋਟੇ ਤੋਂ ਵੱਛੇ ਵੱਛੀਆਂ ਜਿਹੜੇ ਛੋਟੇ ਕਿੱਦਾਂ ਪਾਲਦੇ ਆ। ਸਤਿ ਸ਼੍ਰੀ ਅਕਾਲ, ਧੰਨਵਾਦ।